ਕਿ ਜਿਨ੍ਹਾਂ ਕਿਰਤੀਆਂ ਦੇ ਗੀਤ ਗਾ ਗਾ ਕੇ ਤੂੰ ਸੱਤਾ ਤੇ ਆਇਆ, ਉਹਨਾਂ ਦੇ ਨਾਲ ਦੁਸ਼ਮਣੀ ਬਹੁਤ ਮਹਿੰਗੀ ਪਊਗੀ। ਕਿਹਾ ਜਾਂਦਾ ਹੈ ਕਿ ਜਦੋਂ ਗਿੱਦੜ ਦੀ ਮੌਤ ਆਉਂਦੀ ਹੈ ਤਾਂ ਉਹ ਆ ਕੇ ਵਿਹੜੇ ਵਾਲਿਆਂ ਦੀ ਮੁੰਨੀ ਨਾਲ ਖਹਿੰਦਾ ਹੈ। ਤੇ ਭਗਵੰਤ ਮਾਨ ਸਾਹਿਬ, ਤੁਸੀਂ ਉਸ ਮੁੰਨੀ ਨਾਲ ਖਹਿਣਾ ਸ਼ੁਰੂ ਕੀਤਾ, ਇਹ ਲੋਕ ਤੁਹਾਡਾ ਮਲੀਆਮੇਟ ਕਰ ਦੇਣਗੇ। ਕਿਉਂ ਕਹਿ ਰਹੇ ਅਸੀਂ ਇਹ ਗੱਲ? ਕਿਉਂਕਿ ਸਾਡੇ ਇਹਨਾਂ ਜਥੇਬੰਦੀਆਂ ਦੇ ਪ੍ਰੋਗਰਾਮ ਦੇ ਅੰਦਰ ਸਿਰਫ ਵਿਖਾਵੇਬਾਜ਼ੀ ਨਹੀਂ ਹੈ। ਸਾਡੇ ਇਹਨਾਂ ਪ੍ਰੋਗਰਾਮਾਂ ਦੇ ਅੰਦਰ, ਇਹਦੀਆਂ ਮੰਗਾਂ ਦੇ ਅੰਦਰ ਕਿਰਤੀ ਕਿਸਾਨਾਂ, ਸਨਅਤੀ ਮਜ਼ਦੂਰਾਂ ਤੇ ਹੋਰ ਕਮਾਊ ਲੋਕਾਂ ਦੀ ਜ਼ਿੰਦਗੀ ਧੜਕਦੀ ਆ।